ਜਿਨ੍ਹਾਂ ਨੂੰ ਕਿਸੇ ਚੀਜ਼ ਦੀ ਵੀ ਲੋੜ ਹੈ, ਗੱਡੀ, ਕੋਠੀ, ਕਾਰ, ਧਨ ਦੌਲਤ, ਔਲਾਦ, ਵਿਆਹ ਨਹੀਂ ਹੋ ਰਿਹਾ, ਕੰਮ ਨਹੀਂ ਚੱਲਦਾ, ਸੰਤਾਂ ਦੇ ਦੱਸੇ ਇੱਕ ਹਫਤਾ ਇਹ ਕਰਕੇ ਦੇਖੋ, ਫਿਰ ਦੇਖਣਾ ਚਮਤਕਾਰ ਕਿਵੇਂ ਸਤਿਗੁਰੂ ਦੀ ਮਿਹਰ ਹੁੰਦੀ ਹੈ। The Gyan Tv channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ, ਸਤਿਗੁਰੂ ਜੀ ਕਿਰਪਾ ਕਰਨ। ਸੋ ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਕਿਰਪਾ ਕਰਨ, ਮਿਹਰਾਮਤ ਕਰਨ। ਸੋ ਪਿਆਰਿਓ, ਕਿਸੇ ਵੀ ਚੀਜ਼ ਦੇ ਵਿੱਚ ਜੇਕਰ ਸਫਲਤਾ ਚਾਹੀਦੀ ਹੈ, ਕਿਸੇ ਵੀ ਚੀਜ਼ ਦੇ ਵਿੱਚ ਜੇਕਰ ਸਾਨੂੰ ਕੁਝ ਚਾਹੀਦਾ ਹੈ, ਤੇ ਸਤਿਗੁਰੂ ਮਹਾਰਾਜ ਜੀ ਦੇ ਦਰ ਤੋਂ ਮੰਗਣਾ ਪੈਣਾ ਹੈ। ਸਤਿਗੁਰੂ ਸਾਡੇ ਤੇ ਤਾਂ ਹੀ ਕਿਰਪਾ ਕਰਨਗੇ, ਪਾਤਸ਼ਾਹ ਸਾਡੇ ਤੇ ਤਾਂ ਹੀ ਮਿਹਰ ਕਰਨਗੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਡੇ ਤੇ ਤਾਂਹੀਓ ਕਿਰਪਾ ਕਰਨਗੇ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਸਤਿਗੁਰੂ ਮਹਾਰਾਜ ਸਾਡੇ ਤੇ ਮਿਹਰਾਮਤ ਹੀ ਤਾਂ ਕਰਨਗੇ। ਸੋ ਗੁਰਮੁਖ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਪੜ੍ਹਨ ਵਾਲਿਓ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਵਿਚਾਰਨ ਵਾਲਿਓ, ਇਹ ਗੱਲ ਯਾਦ ਰੱਖਣਾ ਕਿ ਸਤਿਗੁਰੂ ਮਹਾਰਾਜ ਉਹਨਾਂ ਤੇ ਕਿਰਪਾ ਕਰਦੇ ਨੇ ਜਿਹੜੇ ਦੋਵੇਂ ਹੱਥ ਜੋੜ ਕੇ ਗੁਰੂ ਨੂੰ ਕਹਿੰਦੇ ਨੇ, ਸਤਿਗੁਰੂ ਕਿਰਪਾ ਕਰਿਓ, ਪਾਤਸ਼ਾਹ ਜੀ ਮਿਹਰ ਕਰਿਓ, ਮੈਨੂੰ ਤੇਰੇ ਦਰ ਤੋਂ ਚਾਹੀਦਾ ਚਾਹੀਦੀ ਹੈ ਕੇਵਲ ਤੇ ਕੇਵਲ ਤੇਰੀ ਸਿੱਖਿਆ, ਤੇਰੀ ਬਾਣੀ। ਸਤਿਗੁਰੂ ਮਹਾਰਾਜ ਤੇਰੇ ਤੇ ਐਸੀ ਕਿਰਪਾ ਮਹਾਰਾਜ ਉਦੋਂ ਹੀ ਕਰਨਗੇ ਜਦੋਂ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਤੂੰ ਨੇੜੇ ਹੋਏਗਾ, ਦੋਵੇਂ ਹੱਥ ਜੋੜ ਕੇ ਮੰਗੇਗਾ ਗੁਰੂ ਤੋਂ। ਪਿਆਰਿਓ, ਕਿਸੇ ਵੀ ਚੀਜ਼ ਦੀ ਲੋੜ ਹੈ, ਕੋਈ ਇਹ ਨਹੀਂ ਹੈਗਾ ਵੀ ਆਹ ਚੀਜ਼ ਮਿਲੂਗੀ ਇੱਥੋਂ ਨਹੀਂ ਮਿਲੂਗੀ। ਹੋ ਸਕਦਾ ਦੁਨਿਆਵੀ ਚੀਜ਼ਾਂ ਜਿਹੜੀਆਂ ਨੇ ਬਾਬਿਆਂ ਕੋਲੇ ਨਾ ਹੋਣ, ਇੱਥੇ ਸਤਿਗੁਰੂ ਮਹਾਰਾਜ ਜੀ ਤੋਂ ਨੌ ਨਿਧੀਆਂ ਅਠਾਰਾਂ ਸਿੱਧੀਆਂ ਵੀ ਮਿਲਦੀਆਂ ਨੇ। ਸਤਿਗੁਰੂ ਮਹਾਰਾਜ ਜੀ ਤੋਂ ਜੀਵਨ ਸਫਲਾ ਕਰਨ ਦੀ ਦਾਤ ਵੀ ਮਿਲਦੀ ਹੈ। ਸਤਿਗੁਰੂ ਮਹਾਰਾਜ ਜੀਵਨ ਨੂੰ ਐਸਾ ਖੇੜਾ ਵੀ ਦਿੰਦੇ ਨੇ ਜਿਹੜਾ ਕਿਤੋਂ ਹੋਰ ਨਹੀਂ ਮਿਲ ਸਕਦਾ। ਸਭ ਤੋਂ ਵੱਡੀ ਗੱਲ ਕਿ ਜੀਵਨ ਦੀ ਜਿਹੜੀ ਹੈ ਰੂਪ ਰੇਖਾ ਹੀ ਸਤਿਗੁਰੂ ਚੇਂਜ ਕਰ ਦਿੰਦੇ ਨੇ, ਮਨ ਨੂੰ ਟਿਕਾ ਦਿੰਦੇ ਨੇ, ਮਨ ਨੂੰ ਐਸੇ ਸਥਿਰ ਕਰ ਦਿੰਦੇ ਨੇ, ਮਨ ਭਟਕਦਾ ਨਹੀਂ, ਭਟਕਣਾ ਵਿੱਚੋਂ ਕੱਢ ਕੇ ਮਨ ਨੂੰ ਐਸੇ ਸੁਰੱਖਿਅਤ ਕਰ ਦਿੰਦੇ ਨੇ, ਉਹਨੂੰ ਕੋਈ ਫਿਰ ਹਿਲਾ ਨਹੀਂ ਸਕਦਾ। ਇਹੋ ਜਿਹੀ ਦਾਤ ਕਿਤੋਂ ਹੋਰ ਮਿਲ ਸਕਦੀ ਹੈ? ਕਿਤੋਂ ਨਹੀਂ ਨਾ ਮਿਲ ਸਕਦੀ। ਇਹ ਗੁਰੂ ਦੀ ਮਿਲ ਸਕਦੀ ਹੈ, ਪੂਰਨ ਗੁਰੂ ਤੋਂ ਹੀ ਮਿਲ ਸਕਦੀ ਹੈ। ਗੁਰਮੁਖੋ, ਕਿਸੇ ਵੀ ਚੀਜ਼ ਦੀ ਲੋੜ ਹੈ ਜੇ, ਗੱਡੀ, ਕੋਠੀ, ਕਾਰ, ਧਨ ਦੌਲਤ, ਔਲਾਦ, ਵਿਆਹ ਨਹੀਂ ਹੋ ਰਿਹਾ, ਕੰਮਾਂ ਦੇ ਵਿੱਚ ਰੁਕਾਵਟਾਂ ਪੈ ਰਹੀਆਂ ਨੇ, ਯਾਦ ਰੱਖਿਓ ਮੈਂ ਇੱਕ ਨਿਚੋੜ ਕੱਢਿਆ, ਦੋ ਜਪਜੀ ਸਾਹਿਬ ਦੇ ਪਾਠ ਤੇ ਤਿੰਨ ਆਨੰਦ ਸਾਹਿਬ ਦੇ ਪਾਠ ਕਰਕੇ ਗੁਰੂ ਦੇ ਚਰਨਾਂ ਤੇ ਅਰਦਾਸ ਕਰਦੇ ਹੋ, ਕੋਈ ਵੀ ਕੰਮ ਤੁਹਾਡਾ ਨਹੀਂ ਰੁਕ ਸਕਦਾ। ਸਤਿਗੁਰੂ ਮਹਾਰਾਜ ਤੁਹਾਡੇ ਤੇ ਕਿਰਪਾ ਜ਼ਰੂਰ ਕਰਨਗੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਤੁਹਾਡੇ ਤੇ ਕਿਰਪਾ ਜ਼ਰੂਰ ਕਰਨਗੇ। ਪਿਆਰਿਓ, ਕਿਸੇ ਵੀ ਚੀਜ਼ ਦੀ ਜੇ ਲੋੜ ਹੈ ਤੇ ਗੁਰੂ ਦੇ ਦਰ ਤੇ ਆ ਕੇ ਦੋਵੇਂ ਹੱਥ ਜੋੜ ਕੇ ਮਹਾਰਾਜ ਨੂੰ ਮੱਥਾ ਟੇਕਿਓ, ਸਤਿਗੁਰੂ ਇਹੋ ਜਿਹੀ ਕਿਰਪਾ ਕਰ ਦਿਓ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਐਸੀ ਮਿਹਰ ਕਰ ਦਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਜੀ ਦੀ ਕਿਰਪਾ, ਆਪ ਜੀ ਦੀ ਮਿਹਰ ਹੋ ਜਾਏ ਤੇ ਸਤਿਗੁਰੂ ਮੈਨੂੰ ਕਿਸੇ ਅੱਗੇ ਮੰਗਣਾ ਨਾ ਪਵੇ, ਮੈਨੂੰ ਕਦੇ ਕਿਸੇ ਅੱਗੇ ਹੱਥ ਨਾ ਟੱਟਣਾ ਪਵੇ। ਸਤਿਗੁਰੂ ਐਸੀ ਕਿਰਪਾ ਕਰ ਦਿਓ, ਸਤਿਗੁਰੂ ਮਹਾਰਾਜ ਐਸੀ ਮਿਹਰ ਕਰ ਦਿਓ ਮੇਰੇ ਮਾਲਕ ਜੀ, ਮੈਂ ਤੇਰੇ ਦਰ ਦਾ ਹੋ ਕੇ ਰਵਾਂ, ਮੈਂ ਤੇਰੇ ਦਰ ਨੂੰ ਛੱਡ ਕੇ ਕਦੇ ਕਿਸੇ ਹੋਰ ਦਰ ਵੱਲ ਨਾ ਭੱਜਾਂ। ਮੇਰੇ ਮਾਲਕ ਜੀ ਮੇਰੇ ਤੇ ਐਸੀ ਮਿਹਰ ਕਰ ਦਿਓ, ਮੇਰੇ ਤੇ ਐਸੀ ਕਿਰਪਾ ਕਰ ਦਿਓ, ਧੰਨ ਗੁਰੂ ਗ੍ਰੰਥ ਸਾਹਿਬ ਜੀ ਐਸੀ ਕਿਰਪਾ ਕਰਿਓ। ਸੋ ਪਿਆਰਿਓ, ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਇੱਕ ਹਫਤਾ ਇਦਾਂ ਕਰਕੇ ਵੇਖੋ ਲਗਾਤਾਰ, ਜਾਂ ਫਿਰ ਜਾਪ ਕਰੋ, ਸਿਮਰਨ ਕਰੋ ਵਾਹਿਗੁਰੂ ਦਾ, ਤੇ ਜਾਂ ਫਿਰ ਮੂਲ ਮੰਤਰ ਸਾਹਿਬ ਦਾ ਜਾਪ ਕਰੀ ਜਾਓ, ਕਰੀ ਜਾਓ, ਇੱਕ ਹਫਤਾ ਲਗਾਤਾਰ ਕਰੋ, ਗੁਰੂ ਦੇ ਦਰ ਤੇ ਜਾ ਕੇ ਅਰਦਾਸ ਕਰ ਦਿਓ, ਕਹਿੰਦੇ ਫਿਰ ਦੇਖਿਓ ਚਮਤਕਾਰ, ਤੁਹਾਡੀ ਜ਼ਿੰਦਗੀ ਬਦਲ ਜਾਏਗੀ, ਸਵਾਸਾਂ ਦੇ ਵਿੱਚ ਐਸੀ ਬਰਕਤ ਪਏਗੀ, ਐਸੀ ਬੋਲਾਂ ਦੇ ਵਿੱਚ ਬਰਕਤ ਪਏਗੀ, ਜੋ ਗੱਲ ਕਹਿਤੀ ਸੋ ਕਹਿਤੀ। ਕਹਿੰਦੇ ਸਤਿਗੁਰੂ ਮਹਾਰਾਜ ਤੁਹਾਡੀ ਪੂਰੀ ਜ਼ਰੂਰ ਕਰਨਗੇ, ਤੁਹਾਡੀ ਜ਼ੁਬਾਨ ਚੋਂ ਨਿਕਲਿਆ ਹੋਇਆ ਸ਼ਬਦ ਸਤਿਗੁਰੂ ਮਹਾਰਾਜ ਉਹਨੂੰ ਪੂਰਾ ਕਰਨਗੇ। ਕਹਿੰਦੇ ਅਜਮਾ ਕੇ ਵੇਖ ਲਿਓ ਭਾਵੇਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।